Sahitak Sanjh ਦੇਖ ਰਹੇ ਸਾਰੇ ਦਰਸ਼ਕਾਂ ਨੂੰ ਨਮਸਕਾਰ। ਅੱਜ ਦੇ ਪੁਸਤਕ ਚਰਚਾ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਬਿੱਕਰ ਮਾਣਕ ਦੇ ਬਾਲ ਕਾਵਿ ਸੰਗ੍ਰਹਿ ਮੰਮੀ ਨਾਲ ਗਏ ਨਾਨਕੀਂ ਬਾਰੇ ਗੱਲਬਾਤ ਕਰਾਂਗੇ। ਬਿੱਕਰ ਮਾਣਕ ਲੰਬੇ ਸਮੇਂ ਤੋਂ ਕਾਵਿ ਸਿਰਜਣਾ ਕਰ ਰਿਹਾ ਹੈ। ਉਸ ਦੇ ਲਿਖੇ ਗੀਤ ਅਤੇ ਗਜ਼ਲਾਂ ਵੱਖ-ਵੱਖ ਅਖਬਾਰਾਂ ਅਤੇ ਰਸਾਲਿਆਂ ਵਿੱਚ ਪ੍ਰਕਾਸ਼ਿਤ ਹੁੰਦੇ ਰਹਿੰਦੇ ਹਨ। ਬਹੁਤ ਸਾਰੇ ਸਾਂਝੇ ਕਾਵਿ ਸੰਗ੍ਰਹਿਾਂ ਵਿੱਚ ਵੀ ਉਸ ਦੀਆਂ ਰਚਨਾਵਾਂ ਸ਼ਾਮਲ ਹਨ। 2018 ਵਿੱਚ ਸਪਤਰਿਸ਼ੀ ਪਬਲੀਕੇਸ਼ਨ ਚੰਡੀਗੜ੍ਹ ਵੱਲੋਂ ਪ੍ਰਕਾਸ਼ਿਤ ਉਸ ਦਾ ਕਾਵਿ ਸੰਗ੍ਰਹਿ ਅਹਿਸਾਸ ਦੇ ਪਰਿੰਦੇ ਵੀ ਕਾਫੀ ਚਰਚਾ ਵਿੱਚ ਰਿਹਾ ਹੈ। ਹੁਣ ਬਿੱਕਰ ਮਾਣਕ ਬੱਚਿਆਂ ਲਈ ਆਪਣਾ ਬਾਲ ਕਾਵਿ ਸੰਗ੍ਰਹਿ ਮੰਮੀ ਨਾਲ ਗਏ ਨਾਨਕੀਂ ਲੈ ਕੇ ਹਾਜ਼ਰ ਹੋਇਆ ਹੈ। ਮੰਮੀ ਨਾਲ ਗਏ ਨਾਨਕੀਂ ਪੁਸਤਕ ਵਿੱਚ ਕੁੱਲ 69 ਗੀਤ ਅਤੇ ਕਵਿਤਾਵਾਂ ਸ਼ਾਮਲ ਹਨ। ਇਹਨਾਂ ਕਾਵਿ ਰਚਨਾਵਾਂ ਰਾਹੀਂ ਜਿੱਥੇ ਮਾਣਕ ਨੇ ਛੋਟੇ ਬੱਚਿਆਂ ਦੇ ਚਾਵਾਂ, ਉਮੰਗਾਂ ਅਤੇ ਸੁਪਨਿਆਂ ਦਾ ਵਰਣਨ ਕੀਤਾ ਹੈ, ਉੱਥੇ ਆਪਣੇ ਬਚਪਨ ਦੀਆਂ ਕੁਝ ਯਾਦਾਂ ਵੀ ਆਪਣੇ ਗੀਤ ਕਵਿਤਾਵਾਂ ਰਾਹੀਂ ਤਾਜ਼ਾ ਕੀਤੀਆਂ। ਬੇਸ਼ੱਕ ਹੁਣ ਪਰਿਵਾਰਕ ਰਿਸ਼ਤਿਆਂ ਵਿੱਚ ਬਹੁਤ ਕੁਝ ਬਦਲ ਗਿਆ ਹੈ, ਪਰ ਛੋਟੇ ਬੱਚਿਆਂ ਨੂੰ ਆਪਣੇ ਨਾਨਕੇ ਜਾਣ ਦਾ ਚਾਅ ਅੱਜ ਵੀ ਪਹਿਲਾਂ ਵਾਂਗ ਹੀ ਕਾਇਮ ਹੈ। ਇੱਥੋਂ ਤੱਕ ਕਿ ਜਿਹੜੇ ਲੋਕ ਨੌਕਰੀ ਪੇਸ਼ਾ ਹੋਣ ਕਾਰਨ ਆਪਣੇ ਮਾਂ-ਬਾਪ ਤੋਂ ਦੂਰ ਰਹਿੰਦੇ ਹਨ, ਉਹਨਾਂ ਦੇ ਬੱਚਿਆਂ ਨੂੰ ਤਾਂ ਦਾਦਾ ਦਾਦੀ ਕੋਲ ਜਾਣ ਦਾ ਵੀ ਓਨਾ ਹੀ ਚਾਅ ਹੁੰਦਾ ਹੈ, ਜਿੰਨਾ ਨਾਨਕੇ ਜਾਣ ਦਾ ਪਹਿਲਾਂ ਬੱਚਿਆਂ ਨੂੰ ਹੋਇਆ ਕਰਦਾ ਸੀ। ਇੱਕ ਗੀਤ ਦੇ ਬੋਲ ਦੇਖੋ, ਜਿਸ ਵਿੱਚ ਨਾਨਕਿਆਂ ਨਾਲ ਜੁੜੀ ਇੱਕ ਯਾਦ ਸਾਂਝੀ ਕੀਤੀ ਗਈ ਹੈ। ਅਸੀਂ ਟੌਰ ਨਾਲ ਛੁੱਟੀਆਂ ਮਨਾਈਆਂ, ਮੰਮੀ ਨਾਲ ਗਏ ਨਾਨਕੀਂ। ਸਾਥੋਂ ਜਾਂਦੀਆਂ ਨਹੀਂ ਅੱਜ ਵੀ ਭੁਲਾਈਆਂ, ਮੰਮੀ ਨਾਲ ਗਏ ਨਾਨਕੀਂ। ਬੱਚਿਆਂ ਨੂੰ ਜਾਨਵਰਾਂ ਅਤੇ ਪੰਛੀਆਂ ਨਾਲ ਬਹੁਤ ਪਿਆਰ ਹੁੰਦਾ ਹੈ। ਮਾਣਕ ਨੇ ਇਸ ਪੁਸਤਕ ਵਿੱਚ ਵੱਖ-ਵੱਖ ਪੰਛੀਆਂ ਅਤੇ ਜਾਨਵਰਾਂ ਦੀਆਂ ਆਦਤਾਂ, ਉਹਨਾਂ ਦੀ ਖੂਬਸੂਰਤੀ ਅਤੇ ਹੁਨਰ ਦਾ ਬਾਖੂਬੀ ਵਰਣਨ ਕੀਤਾ। ਕਿਹੜੇ ਪੰਛੀ ਦੀ ਕਾਰੀਗਰੀ ਅਤੇ ਸੁੰਦਰਤਾ ਬਿਆਨ ਕਰਦੀਆਂ ਸਤਰਾਂ ਜ਼ਰਾ ਦੇਖੋ।
ਕਲਾ ਦਾ ਜੋ ਪ੍ਰਤੀਕ ਹੈ ਬਿੱਜੜਾ, ਪੰਛੀ ਇਹ ਅਮਲੀਕ ਹੈ ਬਿੱਜੜਾ। ਆਲ੍ਹਣਾ ਜਦੋਂ ਬਣਾਵੇ ਆਪਣਾ, ਕਰਦਾ ਕੰਮ ਬਰੀਕ ਹੈ ਬਿੱਜੜਾ। ਇਉਂ ਹੀ ਮੋਰ ਬਾਰੇ ਵੇਖੋ, ਕਿੰਨਾ ਸੋਹਣਾ ਮੋਰ ਹੈ ਪੰਛੀ, ਇਸ ਵਰਗਾ ਨਾ ਹੋਰ ਹੈ ਪੰਛੀ। ਸਿਰ ਤੇ ਕਲਗੀ ਜੜੀ ਮੋਤੀਆਂ, ਟੁਰੇ ਮੜਕਦੀ ਟੋਰ ਹੈ ਪੰਛੀ। ਕਵਿਤਾਵਾਂ ਰਾਹੀਂ ਵਾਤਾਵਰਨ ਦੀ ਸੰਭਾਲ ਬਾਰੇ ਵੀ ਸੁਚੇਤ ਕੀਤਾ ਗਿਆ ਹੈ ਅਤੇ ਕੁਝ ਰਾਹੀਂ ਬੱਚਿਆਂ ਨੂੰ ਮਾਂ-ਬਾਪ ਅਤੇ ਆਪਣੇ ਤੋਂ ਵੱਡਿਆਂ ਦਾ ਸਤਿਕਾਰ ਕਰਨ ਦੀ ਸਿੱਖਿਆ ਦਿੱਤੀ ਗਈ ਹੈ। ਇਤਿਹਾਸਕ ਦਿਨਾਂ ਬਾਰੇ ਵੀ ਇਸ ਪੁਸਤਕ ਦੀਆਂ ਰਚਨਾਵਾਂ ਵਿੱਚ ਗੱਲ ਕੀਤੀ ਗਈ ਹੈ ਅਤੇ ਨਾਲ ਹੀ ਹਲਕੇ ਫੁਲਕੇ ਵਿਅੰਗ ਰਾਹੀਂ ਪੁਸਤਕ ਨੂੰ ਹੋਰ ਵੀ ਰੋਚਕ ਬਣਾਉਣ ਦਾ ਯਤਨ ਕੀਤਾ ਗਿਆ ਹੈ। ਖੂਬਸੂਰਤ ਚਿੱਤਰਾਂ ਨਾਲ ਸ਼ਿੰਗਾਰੀ 80 ਸਫ਼ਿਆਂ ਦੀ ਇਸ ਪੁਸਤਕ ਨੂੰ ਚਿਹਰੇ ਪ੍ਰਕਾਸ਼ਨ ਧੂਰੀ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ ਅਤੇ ਇਸ ਦੀ ਕੀਮਤ 150 ਰੁਪਏ ਹੈ। ਧੰਨਵਾਦ।